ਸਾਡਾ ਇਤਿਹਾਸ ਹਮੇਸ਼ਾ ਸਾਨੂੰ ਸੇਧ ਦਿੰਦਾ ਰਹੇਗਾ। ਸਾਡੇ ਗੁਰੂਆਂ ਨੇ ਜ਼ੁਲਮ ਖਿਲਾਫ ਲੜਾਈ ਲੜੀ, ਫਿਰ ਸਾਡੇ ਸ਼ਹੀਦਾਂ ਨੇ ਦੇਸ਼ ਲਈ ਲੜਾਈ ਲੜੀ। ਸਾਡਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਪਿਆ ਹੈ। ਅੱਜ ਅਸੀਂ ਤੁਹਾਨੂੰ ਅਜਿਹੇ ਯੋਧੇ ਬਾਰੇ ਜਾਣੂ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਅੰਗਰੇਜ਼ਾਂ ਦੀ ਨੌਕਰੀ ਛੱਡ ਦਿੱਤੀ ਅਤੇ ਆਜ਼ਾਦੀ ਸੰਗਰਾਮ ਵਿੱਚ ਆ ਵੜੇ। ਇੰਨਾ ਹੀ ਨਹੀਂ, ਉਹਨਾਂ ਨੇ 2.5 ਫੁੱਟ ਦੇ ਪਿੰਜਰੇ ਵਿੱਚ ਸਜ਼ਾ ਕੱਟੀ।
ਜਦ ਸਜ਼ਾ ਦਿੰਦੇ ਸੀ, ਇਹ ਕਹਿਣਾ ਨਹੀਂ ਸੀ ਮੰਨਦੇ। ਇੱਕ ਹਾਲ ਮੁਰੀਦਾਂ ਦਾ ਕਹਿਣਾ, ਇਹਨਾਂ ਨੇ ਸ਼ਬਦ ਲਾਉਣਾ। ਇਹਨਾਂ ਦੇ ਬੇਰੀ ਜੇਲ੍ਹ ਸੁਪਰਡੈਂਟ ਸੀ ਮੁਸਲਮਾਨ, ਉਹਦੇ ਨਾਲ ਲੜ ਕੇ ਉਹਨਾਂ ਨੂੰ ਕਹਿੰਦਾ ਵੀ ਤੇਰੇ ਸੂਰ ਦਾ ਹੱਡ ਦੇ ਦੂੰ ਮੂੰਹ 'ਚ। ਫਿਰ ਇਹਨਾਂ ਨੂੰ ਕੁੱਟ ਮਾਰਿਆ ਬਹੁਤ। ਫਿਰ ਇਹਨੇ ਭੁੱਖ ਹੜਤਾਲ ਕਰਤੀ। ਭੁੱਖ ਹੜਤਾਲ ਤੋਂ ਬਾਅਦ ਫਿਰ ਇਹਨਾਂ ਨੂੰ ਕੁੱਟਿਆ ਮਾਰਿਆ, ਫਿਰ 2.5 3 ਦੇ ਪਿੰਜਰੇ 'ਚ ਕੈਦ ਕਟਾਈ ਇਹਨਾਂ ਤੋਂ, ਫਿਰ ਉੱਥੇ ਸ਼ਹੀਦ ਹੋ ਗਏ।
ਇਹ ਹੈ 2.5 ਫੁੱਟ ਦੀ ਉਹ ਜੇਲ੍ਹ, ਜਿੱਥੇ GADRI BABA BHAN SINGH ਨੇ ਸਜ਼ਾ ਕੱਟੀ। ਬਾਬਾ ਭਾਨ ਸਿੰਘ ਉਹ ਯੋਧਾ ਹਨ, ਜਿਨ੍ਹਾਂ ਨੇ ਅੰਗਰੇਜ਼ ਹਕੂਮਤ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਪੰਜਾਬ ਅਤੇ ਪੰਜਾਬੀਆਂ ਦਾ ਦੇਸ਼ ਦੀ ਆਜ਼ਾਦੀ ਵਿੱਚ ਵਡਮੁੱਲਾ ਯੋਗਦਾਨ ਰਿਹਾ ਹੈ। ਇਹਨਾਂ ਵਿੱਚੋਂ ਇੱਕ ਸੀ ਗ਼ਦਰ ਲਹਿਰ, ਜਿਸ ਦੇ ਮੁਖੀ ਬਾਬਾ ਸੋਹਣ ਸਿੰਘ ਭਕਨਾ ਸਨ। ਲੁਧਿਆਣਾ ਦੇ ਪਿੰਡ ਸੁਨੇਤ ਦੇ ਬਾਬਾ ਭਾਨ ਸਿੰਘ ਵੀ ਇਸ ਲਹਿਰ ਦਾ ਹਿੱਸਾ ਬਣੇ, ਜਿਨ੍ਹਾਂ ਨੇ ਕਾਲੇ ਪਾਣੀ ਦੀ ਸਜ਼ਾ ਕੱਟਦੇ ਹੋਏ ਦੇਸ਼ ਲਈ ਸ਼ਹਾਦਤ ਦੇ ਦਿੱਤੀ।
8000 ਲੋਕ ਜਿਹੜੇ ਨਿੱਜੀ ਜ਼ਿੰਦਗੀ ਬਣਾਉਣ ਗਏ ਸੀ, ਉਹ ਦੇਸ਼ ਦੀ ਜ਼ਿੰਦਗੀ ਨੂੰ ਬਣਾਉਣ ਲਈ ਉੱਥੋਂ ਮਤਲਬ ਗਦਰ ਪਾਰਟੀ ਬਣ ਕੇ ਆਏ ਇੱਥੇ, ਜਿਹਦੇ ਵਿੱਚ ਬਾਬਾ ਭਾਨ ਸਿੰਘ ਵੀ ਸੀ। ਔਰ ਇਹ ਪਹਿਲੇ ਗਰੁੱਪ ਵਿੱਚੋਂ ਸੀ। ਜਦੋਂ ਇਹ ਉਤਰੇ ਤੇ ਇਹਨਾਂ ਦੀ ਤਫਤੀਸ਼ ਹੋਈ, ਉਹਨਾਂ ਨੇ ਨਹੀਂ ਕੀਤਾ, ਲੇਕਿਨ ਦੂਜੀ ਵਾਰੀ ਫਿਰ ਫੜ ਲਿਆ ਗਿਆ। ਜਿਹੜਾ ਪਹਿਲਾ ਲਾਹੌਰ ਕਨਸਪੀਰੇਸੀ ਕੇਸ ਚੱਲਿਆ, ਉਹਦੇ ਵਿੱਚ 24 ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ ਔਰ 27 ਨੂੰ ਉਮਰ ਕੈਦ ਹੋਈ। ਹਾਲਾਂਕਿ ਉਹ 24 ਤੋਂ ਤੋੜ ਕੇ 7 ਰਹਿ ਗਏ, ਜਿਹਦੇ 'ਚ ਕਰਤਾਰ ਸਿੰਘ ਸਰਾਭਾ, ਵਿਸ਼ਨੂੰ ਗਣੇਸ਼ ਪਿੰਗਲੇ, ਜਗਤ ਸਿੰਘ ਔਰ ਉਹ ਸਾਥੀ ਜਿਹੜੇ ਨੇ, ਉਹਨਾਂ ਨੂੰ 16 ਨਵੰਬਰ ਨੂੰ ਮਤਲਬ ਸ਼ਹੀਦ ਕੀਤਾ ਗਿਆ। ਪਰ ਇਹ ਜਿਹੜਾ ਹੈ ਮਤਲਬ ਬਾਕੀ ਸਾਰਿਆਂ ਨੂੰ ਮਤਲਬ ਜਿਹੜਾ ਹੈ ਉਹ ਅੰਡੇਮਾਨ, ਔਰ ਅੰਡੇਮਾਨ ਨੂੰ ਹਾਂ ਕਾਲੇ ਪਾਣੀ ਕਿਹਾ ਜਾਂਦਾ ਸੀ। ਔਰ ਉਹ ਮਤਲਬ ਅੰਗਰੇਜ਼ ਖੁਦ ਲਿਖਦੇ ਨੇ ਕਿ ਉਹ ਸਾਡਾ ਸਭ ਤੋਂ ਵੱਡਾ ਹੈਲ ਸੀ, ਮਤਲਬ ਨਰਕ ਜਿਹੜਾ ਹੈ। ਲੇਕਿਨ ਉੱਥੇ ਵੀ ਇਹਨਾਂ ਨੇ ਆਪਣੇ ਮਾਨ ਨੂੰ, ਸਵੈਮਾਨ ਨੂੰ ਮਤਲਬ ਡਿੱਗਣ ਨਹੀਂ ਦਿੱਤਾ। ਜੇ ਉਹ ਕੋਈ ਜ਼ਿਆਦਤੀ ਕਰਦਾ ਸੀ ਅੰਗਰੇਜ਼ ਅਫਸਰ, ਤੇ ਇਹ ਵੀ ਅੱਗਿਓਂ ਉਸੇ ਜਵਾਬ ਦਿੰਦੇ ਸੀ, ਜਿਹਦੇ ਕਰਕੇ ਉਹਨਾਂ ਨੂੰ ਉੱਥੇ ਉਹਨਾਂ ਨੇ ਪਿੰਜਰੇ 'ਚ ਵੀ ਬੰਦ ਰੱਖਿਆ ਔਰ ਉੱਥੇ ਉਹਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਮਤਲਬ ਸ਼ਹਾਦਤ ਹੋਈ ਮਤਲਬ ਅੰਡੇਮਾਨ ਵਿੱਚ ਹੀ।
ਬਾਬਾ ਭਾਨ ਸਿੰਘ ਦਾ ਪਰਿਵਾਰ ਅੱਜ ਵੀ ਲੁਧਿਆਣਾ ਦੇ ਪਿੰਡ ਸੁਨੇਤ ਵਿੱਚ ਰਹਿੰਦਾ ਹੈ। ਇਹ ਉਹਨਾਂ ਦੀ ਚੌਥੀ ਪੀੜ੍ਹੀ ਏ। ਉਹਨਾਂ ਦੇ ਪੜਪੋਤੇ ਰਣਜੀਤ ਸਿੰਘ ਨੇ ਦੱਸਿਆ ਕਿ ਜਿਸ ਵੇਲੇ ਉਹਨਾਂ ਦੇ ਪੜਦਾਦਾ ਜੀ ਸ਼ਹੀਦ ਹੋਏ, ਉਸ ਵੇਲੇ ਦੇਸ਼ ਦੀ ਵੰਡ ਨਹੀਂ ਹੋਈ ਸੀ। ਇਸ ਕਰਕੇ ਉਹਨਾਂ ਦਾ ਸਾਰਾ ਰਿਕਾਰਡ ਲਾਹੌਰ ਵਿੱਚ ਹੀ ਰਹਿ ਗਿਆ। ਸਾਲ 2006 ਵਿੱਚ ਅੰਡੇਮਾਨ ਨਿਕੋਬਾਰ ਦੀਪ ਸਮੂਹ ਦੀ ਰਾਜਧਾਨੀ ਪੋਰਟ ਬਲੇਅਰ ਦੀ ਸੈਲੂਲਰ ਜੇਲ੍ਹ ਦੇ 100 ਸਾਲ ਪੂਰੇ ਹੋਣ ਤੇ ਉਹਨਾਂ ਨੂੰ ਉੱਥੇ ਸੱਦਿਆ ਗਿਆ। ਰਣਜੀਤ ਸਿੰਘ ਦੋ ਵਾਰ ਸੈਲੂਲਰ ਜੇਲ੍ਹ ਜਾ ਚੁੱਕੇ ਨੇ। ਉਹਨਾਂ ਕਿਹਾ ਕਿ ਉੱਥੇ ਬਾਬਾ ਭਾਨ ਸਿੰਘ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਨੇ।
ਮੇਰਾ ਰਿਸ਼ਤਾ ਜੀ, ਮੇਰੇ ਪੜਦਾਦਾ ਜੀ ਸੀ GADRI BABA BHAN SINGH, ਪਿੰਡ ਮੇਰਾ ਸਨੇਤ, ਜ਼ਿਲ੍ਹਾ ਲੁਧਿਆਣਾ, ਸਰਾਭਾ ਨਗਰ ਥਾਣਾ। ਤੇ ਮੈਂ ਜਨਮ ਤੋਂ ਹੀ ਪਤਾ ਮੇਰਾ ਵੀ ਬਾਬਾ ਜੀ ਕਾਲੇ ਪਾਣੀ ਸ਼ਹੀਦ ਹੋਏ ਹੋਏ ਨੇ। ਬਾਕੀ ਸਾਨੂੰ ਸਨ 82 81 82 ਚ ਪੰਜਾਬੀ ਟ੍ਰਿਬਿਊਨ ਅਖਬਾਰ ਆਇਆ, ਉਹਦੇ 'ਚ ਬਾਬਾ ਜੀ ਦੀ ਫੋਟੋ ਆਈ ਸੀ, ਉਹ 'ਚ ਇਹਦੀ ਹਿਸਟਰੀ ਆਈ ਸੀਗੀ, ਉਹ ਸਾਡੇ ਕੋਲ ਲਿਖੀ ਪਈ ਆ ਘਰੇ। ਹਾਂਜੀ। ਤੇ ਪਹਿਲਾਂ ਲਾਹੌਰ ਲੈ ਗਏ ਸੀ ਇਹਨਾਂ ਨੂੰ, ਜੰਮਣ ਪਾਲਣ ਤੋਂ ਪਹਿਲਾਂ 47 ਤੋਂ ਲਾਹੌਰ ਗਏ, ਲਾਹੌਰੋਂ ਫਿਰ ਕਾਲੇ ਪਾਣੀ ਲੈ ਗਏ ਇਹਨਾਂ ਨੂੰ। ਸਾਡੇ ਕੋਲ ਤਾਂ ਜਾਣ ਆਉਣ ਦਾ ਕੋਈ ਸਾਧਨ ਹੀ ਨਹੀਂ ਸੀ। ਜਿਉਂ ਜਿਉਂ ਸਾਨੂੰ ਸੁਰਤ ਹੋਈ, ਫਿਰ ਅਸੀਂ ਜਾਣ ਪਤਾ ਲੱਗਦਾ ਰਿਹਾ। ਫਿਰ ਇੱਕ ਦੇਸ਼ ਭਗਤ ਮੁੰਡਾ ਆਇਆ ਸਾਡੇ ਘਰੇ 98 'ਚ, ਉਹ ਸਾਈਕਲ ਤੇ ਆਇਆ ਸੀਗਾ, ਪੁੱਛਿਆ ਵੀ ਮੈਂ ਗਦਰੀ ਬਾਬੇ ਭਾਨ ਸਿੰਘ ਸਾਡੇ ਪਿੰਡ ਸਨੇਤ ਦੇ ਰਾਹ ਤੇ। ਉਹ ਕਹਿੰਦਾ ਜੀ ਉਹਨਾਂ ਦਾ ਪੋਤਾ, ਉਹਨਾਂ ਨੂੰ ਇਹ ਨਹੀਂ ਸੀ ਪਤਾ ਪੜਪੋਤਾ ਵੀ ਮੈਂ ਕਾਂਗਰਸ ਦਾ ਪ੍ਰਧਾਨ ਸੀਗਾ ਵਾਰਡ ਨੰਬਰ 57 ਦਾ। ਉਹ ਘਰੇ ਆਏ, ਫਿਰ ਚਾਹ ਪਾਣੀ ਦਿੱਤਾ। ਉਹ ਕਹਿੰਦੇ ਵੀ ਮੈਂ ਬਾਈ ਰੋਡ ਸਾਈਕਲ ਤੇ ਕਲਕੱਤੇ ਜਾ ਕੇ ਅੰਡੇਮਾਨ ਜਾਣਾ। ਫਿਰ ਮੈਨੂੰ ਚਾਹ ਪਾਣੀ ਪਿਲਾਈ, ਖਰਚਾ ਵੀ ਦਿੱਤਾ, ਉਹ ਨਹੀਂ ਕੋਈ ਪੈਸਾ ਨਹੀਂ ਲਿਆ ਸਾਤੋਂ ਜਿਵੇਂ। ਉਹ ਕਹਿੰਦਾ ਦੇਸ਼ ਭਗਤੀ ਨਾਲ ਜਾਣਾ, ਦੇਸ਼ ਭਗਤ ਦਾ ਹੀ ਕੰਮ ਆ। ਫਿਰ ਉੱਥੋਂ ਜੀ ਕਾਲੇ ਪਾਣੀ ਆਪਣੇ ਸਮੁੰਦਰੀ ਜਹਾਜ਼ ਚਲੇ ਗਏ। ਉੱਥੇ ਜਾ ਕੇ ਬਾਬਾ ਜੀ ਦੀ ਬੁੱਤ ਦੇਖ ਕੇ ਉੱਥੇ ਨਾਅਰੇ ਲਾਉਣੇ ਸ਼ੁਰੂ ਕਰਤੇ, ਨਾਅਰੇ ਲਾਉਣੇ ਸ਼ੁਰੂ। ਉਹ ਕਹਿੰਦੇ ਵੀ ਇਹਨਾਂ ਦਾ ਕੋਈ ਪੰਜਾਬ 'ਚ ਵਾਰਸ ਹੈਗਾ? ਉਹ ਕਹਿੰਦਾ ਜੀ ਇਹਨਾਂ ਦਾ ਪੜਪੋਤਾ ਹੈਗਾ। ਉਹਨਾਂ ਨੇ ਸਾਡੇ ਨਾਲ ਬੰਗਾਲੀ 'ਚ ਘਰੇ ਫੋਨ ਨੰਬਰ ਲੈ ਕੇ ਅਸੀਂ ਗੱਲ ਕੀਤੀ, ਤੇ ਬੰਗਾਲੀ 'ਚ ਸਾਡੇ ਘਰ ਦੇ ਕਹਿੰਦੇ ਨਹੀਂ ਸਮਝ ਆਉਂਦੀ। ਫਿਰ ਉਹਨਾਂ ਨੇ ਹਿੰਦੀ 'ਚ ਗੱਲ ਕੀਤੀ। ਫਿਰ ਹਾਂਜੀ, ਫਿਰ ਉਹ ਕਹਿੰਦੇ ਵੀ ਕੋਈ ਦਿਨ ਆਊਗਾ ਤੁਹਾਨੂੰ ਬੁਲਾਇਆ ਜਾਊ।
ਫਿਰ ਤੁਸੀਂ ਜਾ ਕੇ ਆਏ ਉੱਥੇ?
ਫਿਰ 1900 ਆਪਣੇ 6 ਦੇ ਵਿੱਚ, 20 ਤੇ 6 'ਚ ਉੱਥੇ 100 ਸਾਲਾ ਜੇਲ੍ਹ ਦਾ ਮਨਾਇਆ ਗਿਆ 2006 'ਚ।
2006।
ਫਿਰ ਉੱਥੇ ਮੈਨੂੰ ਬੁਲਾਇਆ ਗਿਆ ਜੀ। ਫਿਰ ਮਤਲਬ 4 ਦਿਨ ਰਿਹਾ, ਸਾਰਾ ਸਰਕਾਰ ਦਾ ਖਰਚਾ। ਆਂਡੇ ਕਲਕੱਤੇ ਤੋਂ ਜਾਂਦੇ ਆ ਜੀ, ਉੱਥੋਂ ਸਾਡਾ ਜੱਥਾ ਜਾਂਦਾ ਉਹਨਾਂ ਦੇ। ਫਿਰ ਮੈਂ ਦੋ ਵਾਰੀ ਜਾ ਕੇ 12 ਦੇ ਵਿੱਚ ਗਿਆ, ਪਹਿਲਾਂ 6 'ਚ ਗਿਆ, ਫਿਰ 12 'ਚ ਗਿਆ।
ਕਿੰਨੀ ਵਾਰੀ ਤੁਸੀਂ ਜਾ ਕੇ ਆਏ ਹੋ? ਤੇ ਉੱਥੇ ਵੀ ਯਾਦਗਾਰ ਬਣੀ ਹੋਈ ਬਾਬਾ ਜੀ ਦੀ?
ਹਾਂਜੀ, ਬਾਬਾ ਜੀ ਦਾ ਬੁੱਤ ਲੱਗਿਆ, ਅੰਦਰ ਫੋਟੋਆਂ ਲੱਗੀਆਂ ਹੋਈਆਂ।
ਐਂ ਸਾਰੇ ਬੁੱਤ ਲੱਗਿਆ ਪੂਰੇ।
ਪਿੰਡ ਦੇ ਵਿੱਚ ਕਦੋਂ ਬਣੀ ਯਾਦਗਾਰ ਜਿਹੜੀ
ਇਹ ਪਿੰਡ ਦੇ ਵਿੱਚ ਜੀ ਮੇਰੇ ਹਿਸਾਬ ਨਾਲ 5-6 ਚ ਬਣੀ ਆ।
ਪ੍ਰੋਫੈਸਰ ਜਗਮੋਹਨ ਸਿੰਘ ਅਤੇ ਭਗਤ ਸਿੰਘ ਦੇ ਭਾਣਜੇ ਨੇ ਦੱਸਿਆ ਕਿ ਗ਼ਦਰ ਲਹਿਰ ਦਾ ਨਾਂ ਗਦਰ ਇਸ ਕਰਕੇ ਪਿਆ ਕਿਉਂਕਿ ਅੰਗਰੇਜ਼ 1857 ਵਿੱਚ ਵਿਦਰੋਹ ਕਰਨ ਵਾਲੇ ਆਜ਼ਾਦੀ ਘੁਲਾਟੀਆਂ ਨੂੰ ਕਹਿ ਰਹੇ ਸੀ ਕਿ ਤੁਸੀਂ ਗਦਰ ਕਰ ਰਹੇ ਹੋ, ਇਹ ਇੱਕ ਗੁਨਾਹ ਹੈ। ਫਿਰ ਆਜ਼ਾਦੀ ਘੁਲਾਟੀਆਂ ਨੇ ਫੈਸਲਾ ਕੀਤਾ ਕਿ ਉਹ ਉਹਨਾਂ ਵੱਲੋਂ ਸਥਾਪਿਤ ਕੀਤੀ ਲਹਿਰ ਦਾ ਨਾਂ ਗਦਰ ਹੀ ਰੱਖਣਗੇ। ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਗ਼ਦਰ ਲਹਿਰ ਦੀ ਸ਼ੁਰੂਆਤ 20ਵੀਂ ਸਦੀ ਵਿੱਚ ਇੱਕ ਅੰਤਰਰਾਸ਼ਟਰੀ ਪੱਧਰ ਤੇ ਹੋਈ। 15 ਜੁਲਾਈ 1913 ਦੇ ਵਿੱਚ ਅਸਟੋਰੀਆ, ਓਰੇਗਨ ਦੇ ਵਿੱਚ ਇੱਕ ਮੀਟਿੰਗ ਦੇ ਦੌਰਾਨ ਇਹ ਪਾਰਟੀ ਬਣੀ। ਬਾਬਾ ਸੋਹਣ ਸਿੰਘ ਭਕਨਾ ਸਮੇਤ ਗਦਰ ਪਾਰਟੀ ਦੇ ਬਹੁਤ ਸਾਰੇ ਸੰਸਥਾਪਕ ਅਤੇ ਆਗੂ ਸਨ ਜੋ ਇਸ ਲਹਿਰ ਦੇ ਨਾਲ ਜੁੜੇ ਰਹੇ।
ਹਾਲਾਂਕਿ 1914 ਦੇ ਵਿੱਚ ਇਹ ਦੋ ਧੜਿਆਂ ਵਿੱਚ ਵੰਡੀ ਗਈ, ਜਿਸ ਵਿੱਚ ਬਹੁਗਿਣਤੀ ਵਾਲੇ ਸਿੱਖ ਧੜੇ ਨੂੰ ਆਜ਼ਾਦ ਪੰਜਾਬ ਗਦਰ ਵਜੋਂ ਜਾਣਿਆ ਜਾਣ ਲੱਗਾ ਅਤੇ ਹਿੰਦੂ ਬਹੁਗਿਣਤੀ ਧੜੇ ਨੂੰ ਹਿੰਦੁਸਤਾਨ ਗਦਰ ਵਜੋਂ ਜਾਣਿਆ ਜਾਣ ਲੱਗਾ। ਗਦਰ ਅਰਬੀ ਤੋਂ ਬਣਿਆ ਉਰਦੂ ਸ਼ਬਦ ਹੈ, ਜਿਸ ਦਾ ਅਰਥ ਬਗਾਵਤ ਜਾਂ ਵਿਦਰੋਹ ਹੈ। ਅੰਗਰੇਜ਼ਾਂ ਨਾਲ ਟੱਕਰ ਲੈਣ ਵਾਲੇ ਅਤੇ ਦੇਸ਼ ਲਈ ਜਾਨ ਕੁਰਬਾਨ ਕਰਨ ਵਾਲੇ ਪੰਜਾਬ ਦੇ ਇਸ ਮਹਾਨ ਯੋਧੇ ਨੂੰ ETV Bharat ਵੱਲੋਂ ਸਲਾਮ। ਲੁਧਿਆਣਾ ਤੋਂ ਵਰਿੰਦਰ ਸਿੰਘ ਥਿੰਦ ਦੀ ਰਿਪੋਰਟ, ETV Bharat.